ਭਾਜੀ ਹੁਣ ਰੋਟੀ ਪਾਣੀ ਵੀ ਨਹੀਂ ਮਿਲਦਾ ਸੀ, ਫਿਰ ਜ਼ਿਆਦਾ ਔਖਾ ਹੁੰਦਾ ਸੀ, ਤਾਂ ਕਰਕੇ ਭਾਈ ਲੈ। ਪਿੰਡ ਦਾ ਨਾਮ ਕੀ ਭਾਈ ਤੁਹਾਡੇ?
ਰਾਜੋ ਖੇੜੀ।
ਰਾਜੋ ਖੇੜੀ?
ਅੰਬਾਲਾ, ਬਰਾੜਾ।
ਅੱਛਾ।
ਹਾਂ।
ਘਰੇ ਮਾਤਾ ਪਿਤਾ ਦਾ ਨਾਂ ਕੀ ਹੈ?
ਹੈਂ?
ਘਰੇ ਮਾਂ ਪਿਓ ਦਾ ਨਾਂ ਕੀ, ਮਾਤਾ ਪਿਤਾ ਦਾ?
ਮੰਮੀ ਦਾ ਨਾਮ ਮਨਜੀਤ ਕੌਰ, ਡੈਡੀ ਦਾ ਨਾਮ ਹਰਭਜਨ ਸਿੰਘ।
ਅੱਛਾ, ਤੂੰ ਉੱਥੇ ਕਿੱਦਾਂ ਆਇਆ ਸੀ ਭਾਰ ਸਿੰਘਪੁਰ?
ਭਾਰ ਸਿੰਘਪੁਰ, ਉਹ ਭਾਰ ਸਿੰਘਪੁਰ ਹੈ।
ਜਿਹੜੇ ਅੱਡੇ 'ਚ ਆਏ ਸੀਗੇ, ਕਿੱਦਾਂ ਆਇਆ ਸੀ?
ਉੱਥੋਂ ਵੀਰੇ ਮੈਂ ਉਹ ਪਹਿਲਾਂ ਅੰਮ੍ਰਿਤਸਰ ਤੋਂ ਤੁਰਿਆ, ਫਿਰ ਉਸ ਤੋਂ ਬਾਅਦ ਇੱਧਰ ਜਲੰਧਰ।
ਅੱਛਾ।
ਜਲੰਧਰ ਤੋਂ ਬਾਅਦ ਇੱਧਰ।
ਅੱਜ ਜਿਹੜਾ ਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਵੀਰ ਆਪਣਾ ਨਾਮ ਜਸਪ੍ਰੀਤ ਸਿੰਘ ਜਸ਼ਨ ਦੱਸਦਾ। ਪਿਤਾ ਜੀ ਦਾ ਨਾਮ ਹਰਭਜਨ ਸਿੰਘ, ਮਾਤਾ ਜੀ ਦਾ ਨਾਮ ਮਨਜੀਤ ਕੌਰ ਦੱਸਦਾ। 20 ਕੁ ਸਾਲ ਦੀ ਉਮਰ ਆ ਵੀਰ ਦੀ। ਇਹ ਵੀਰ ਆਪਦਾ ਪਿੰਡ ਵੀ ਦੱਸਦਾ ਰਾਜੋ ਖੇੜੀ, ਜ਼ਿਲ੍ਹਾ ਅੰਬਾਲਾ ਦੱਸਦਾ, ਪਰ ਹਜੇ ਤੱਕ ਪਤਾ ਨਹੀਂ ਲੱਗ ਸਕਿਆ ਕੁਛ। ਤੇ ਇਹ ਵੀਰ ਭਾਰ ਸਿੰਘ ਪਿੰਡ ਤੋਂ ਮਿਲਿਆ ਸਾਨੂੰ, ਭਾਰ ਸਿੰਘਪੁਰਾ ਪਿੰਡ ਬੱਸ ਸਟੈਂਡ ਤੋਂ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ ਤੋਂ। ਇਹ ਵੀਰ ਉੱਥੇ ਬਹੁਤ ਮਾੜੀ ਹਾਲਤ 'ਚ ਪਿਛਲੇ 15-20 ਦਿਨਾਂ ਤੋਂ ਪਿਆ ਸੀ। ਨੌਜਵਾਨ ਯੰਗ ਮੁੰਡਾ, ਪੰਜਾਬੀ ਬੋਲਦਾ, 9ਵੀਂ ਕਲਾਸ ਤੱਕ ਪੜਿਆ ਹੋਇਆ ਦੱਸਦਾ। ਕਹਿੰਦਾ ਮੇਰੀ ਇੱਕ ਭੈਣ ਵੀ ਆ ਜਿਹਦਾ ਨਾਂ ਸੁਮਨਜੀਤ ਕੌਰ ਆ, ਸਿਮਰਨ ਆ। ਤੇ ਪਰ ਇੱਥੇ ਕਿਹੜੇ ਹਾਲਾਤਾਂ 'ਚ ਕਿਵੇਂ ਆਇਆ, ਇਹ ਨਹੀਂ ਕੁਝ ਦੱਸ ਪਾ ਰਿਹਾ। ਜਾਂਦਾ ਲੈਟਰੀਨ ਨਾਲ ਲਿਬੜਿਆ ਪਿਆ, ਹੱਥ ਪੈਰ ਕਾਲੇ ਹੋਏ ਪਏ ਆ, ਥੱਲੇ ਵਾਲੇ ਹਿੱਸੇ ਤੇ ਕੋਈ ਜ਼ਿਆਦਾ ਸੱਟ ਲੱਗੀ ਆ ਜਾਂ ਕੋਈ ਅਧਰੰਗ ਦੀ ਸ਼ਿਕਾਇਤ ਆ, ਇੱਕ ਸਾਈਡ ਕੰਮ ਨਹੀਂ ਕਰਦੀ ਪਿਆ ਹੀ ਆ, ਚੱਲ ਨਹੀਂ ਸਕਦਾ, ਰੁੜ ਰੁੜ ਕੇ ਤੁਰਦਾ ਸੀ। ਪਰ ਇਸ ਵੀਰ ਦੀ ਪਹਿਚਾਣ ਕਰਨ ਲਈ ਤੁਸੀਂ ਜਰੂਰ ਇਸ ਵੀਡੀਓ ਨੂੰ ਧਿਆਨ ਨਾਲ ਵੀ ਦੇਖਿਓ ਤੇ ਸ਼ੇਅਰ ਵੀ ਕਰਿਓ, ਕਿਉਂਕਿ ਇਹ ਵੀਰ ਤੁਹਾਡੀ ਸ਼ੇਅਰ ਕੀਤੀ ਵੀਡੀਓ ਸਦਕਾ ਆਪਣਿਆਂ ਤੱਕ ਪਹੁੰਚ ਸਕਦਾ। ਕਿਉਂਕਿ ਜਿਹੜੇ ਵੀਰਾਂ ਨੇ ਸਾਨੂੰ ਦੱਸਿਆ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਸੀ ਇਹਦਾ ਘਰ ਲੱਭਣ ਦੀ, ਪਰ ਕੁਝ ਵੀ ਪਤਾ ਨਹੀਂ ਲੱਗ ਸਕਿਆ ਉਹਨਾਂ ਨੂੰ। ਇਹ ਵੀਰ ਜਸਪ੍ਰੀਤ ਸਿੰਘ ਸਨ of Harbhajan Singh ਆਪਣਾ ਨਾਮ ਤਾਂ ਦੱਸਦਾ, ਪਰ ਇਹਦਾ ਪਤਾ ਜਾਣਨ ਲਈ ਤੁਸੀਂ ਸਾਡੀ ਮਦਦ ਜ਼ਰੂਰ ਕਰੋ। ਮਨਦੀਪ ਕੁਮਾਰ ਵੀਰ ਦਾ ਧੰਨਵਾਦ ਆ ਜਿਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਤੇ ਹੁਣ ਅਗਲਾ ਕੰਮ ਤੁਸੀਂ ਕਰਿਓ, ਇਸ ਵੀਰ ਦਾ ਘਰ ਪਰਿਵਾਰ ਲੱਭ ਜੇ। ਨੌਜਵਾਨ ਮੁੰਡਾ ਆਪਣੇ ਮਾਂ-ਬਾਪ ਤੋਂ ਪਤਾ ਨਹੀਂ ਕਦੋਂ ਦਾ ਵਿਛੜਿਆ, ਕਿਉਂ ਇਹਨਾਂ ਹਾਲਾਤਾਂ 'ਚ ਕਿਵੇਂ ਪਹੁੰਚ ਗਿਆ, ਤੇ ਮਾਂ-ਬਾਪ ਪਤਾ ਨਹੀਂ ਕਿੰਨੇ ਕੁ ਫਿਕਰਮੰਦ ਹੋਣਗੇ, ਇਹਨੂੰ ਲੱਭ ਰਹੇ ਹੋਣਗੇ। ਪਰ ਇਹ ਜਲੰਧਰ ਜ਼ਿਲ੍ਹੇ ਦੇ ਫਿਲੌਰ ਤਹਿਸੀਲ ਦੇ ਪਿੰਡ ਭਾਰ ਸਿੰਘਪੁਰਾ ਦੇ ਬੱਸ ਅੱਡੇ ਤੇ ਪਿਆ ਕਈ ਦਿਨਾਂ ਤੋਂ ਨਰਕ ਕੱਟ ਰਿਹਾ ਸੀ। ਕਰਿਓ ਸ਼ੇਅਰ, ਧਿਆਨ ਦਿਓ। ਸਾਡੇ ਨੰਬਰ 8284800071 ਤੇ ਸੰਪਰਕ ਕਰਿਓ ਜੇ ਕੋਈ ਪਹਿਚਾਣਦਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹ ਭਾਜੀ ਭਾਰ ਸਿੰਘਪੁਰ ਅੱਡੇ 'ਚ ਪਏ ਸੀਗੇ, ਜਿੱਦਾਂ ਹੋ ਗਿਆ 10 ਕੁ ਦਿਨ ਹੋ ਗਿਆ ਭਾਜੀ। ਹਾਂਜੀ, ਜਿੱਦਾਂ ਤੁਰ ਵੀ ਨਹੀਂ ਹੁੰਦਾ ਹੈਗਾ, ਇੱਦਾਂ ਘੜੀਸ ਕੇ ਲੱਤਾਂ ਤੁਰਦੇ ਆ, ਰੋਡ ਵੀ ਘੜੀਸ ਕੇ ਲੱਤਾਂ ਪਾਰ ਕਰਦੇ ਸੀਗੇ। ਤੇ ਭਾਜੀ ਸਾਨੂੰ ਕੱਲ੍ਹ ਪਤਾ ਲੱਗਾ ਸੀਗਾ ਵੀ ਅਸੀਂ ਇੱਥੇ ਮਨੁੱਖਤਾ ਦੀ ਸੇਵਾ ਵਾਲੇ ਦੇ ਲਿਆਉਣ ਬਾਰੇ ਸੋਚਿਆ ਭਾਜੀ। ਜਿੱਦਾਂ ਭਾਜੀ ਹੁਣ ਰੋਟੀ ਪਾਣੀ ਵੀ ਨਹੀਂ ਮਿਲਦਾ ਸੀ, ਫਿਰ ਜ਼ਿਆਦਾ ਔਖਾ ਹੁੰਦਾ ਸੀ, ਤਾਂ ਕਰਕੇ ਭਾਜੀ ਲੈ। ਪਿੰਡ ਦਾ ਨਾਮ ਕੀ ਭਾਈ ਤੁਹਾਡੇ?
ਰਾਜੋ ਖੇੜੀ।
ਰਾਜੋ ਖੇੜੀ?
ਅੰਬਾਲਾ, ਬਰਾੜਾ।
ਅੱਛਾ।
ਹਾਂ।
ਘਰੇ ਮਾਤਾ ਪਿਤਾ ਦਾ ਨਾਂ ਕੀ ਹੈ?
ਹੈਂ?
ਘਰੇ ਮਾਂ ਪਿਓ ਦਾ ਨਾਂ ਕੀ, ਮਾਤਾ ਪਿਤਾ ਦਾ?
ਮੰਮੀ ਦਾ ਨਾਮ ਮਨਜੀਤ ਕੌਰ, ਡੈਡੀ ਦਾ ਨਾਮ ਹਰਭਜਨ ਸਿੰਘ।
ਅੱਛਾ, ਤੂੰ ਉੱਥੇ ਕਿੱਦਾਂ ਆਇਆ ਸੀ ਭਾਰ ਸਿੰਘਪੁਰ?
ਭਾਰ ਸਿੰਘਪੁਰ, ਉਹ ਭਾਰ ਸਿੰਘਪੁਰ ਹੈ।
ਜਿਹੜੇ ਅੱਡੇ 'ਚ ਆਏ ਸੀਗੇ, ਕਿੱਦਾਂ ਆਇਆ ਸੀ?
ਉੱਥੋਂ ਵੀਰੇ ਮੈਂ ਉਹ ਪਹਿਲਾਂ ਅੰਮ੍ਰਿਤਸਰ ਤੋਂ ਤੁਰਿਆ, ਫਿਰ ਉਸ ਤੋਂ ਬਾਅਦ ਇੱਧਰ ਜਲੰਧਰ।
ਅੱਛਾ।
ਜਲੰਧਰ ਤੋਂ ਬਾਅਦ ਇੱਧਰ।
ਬੈਠੇ ਰਹੋ, ਬੈਠੇ ਰਹੋ। ਫਲੂਰ ਵਾਲਾ।
Okay okay.
ਫਿਰ ਉਸ ਤੋਂ ਬਾਅਦ
ਸਮਾਨ ਭਾਜੀ ਉੱਥੇ ਹੈ ਨਹੀਂ ਸੀ ਇਦਾਂ, 15 ਦਿਨ ਤੋਂ ਆਹੀ ਪਏ ਆ ਉੱਥੇ ਪਏ ਸੀਗੇ ਕੰਬਲ ਕੁੰਬਲ, ਬਾਥਰੂਮ।
ਪਤਾ ਨਹੀਂ ਕਿੰਨੇ ਚਿਰ ਤੋਂ ਪਾਏ ਹੋਣੇ ਆ ਭਾਈ ਇਹ।
ਹਾਂਜੀ ਹਾਂਜੀ ਭਾਜੀ, ਆ ਵੀ ਪੁੱਠਾ ਪਜਾਮਾ ਪਾਇਆ, ਟੋਇਲਟ ਬਾਥਰੂਮ ਵਿੱਚੇ ਹੀ ਕੀਤਾ ਭਾਈ ਸਾਰਾ ਕੁਝ।
ਜ਼ਖਮ ਇਹਦੇ ਭਾਜੀ ਪੈਰ ਤੇ ਸੀਗਾ ਜੀ।
ਤੁਰ ਨਹੀਂ ਹੁੰਦਾ, ਖੜ ਨਹੀਂ ਹੁੰਦਾ, ਜਿੱਦਾਂ ਘੜੀਸ ਕੇ ਲੱਤ ਤੁਰਦਾ
ਲੱਤ ਤੇ, ਕਹਿੰਦਾ ਲੱਤ ਤੇ ਸੱਟ ਆ ਮੇਰੇ।